ਸਰਹੰਦ ਵਿਖੇ ਇੱਕੋ ਰਾਤ ਵਿੱਚ ਚਾਰ ਦੁਕਾਨਾਂ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰੀ ਦੀ ਘਟਨਾ ਬੁੱਧਵਾਰ ਸਵੇਰੇ ਕਰੀਬ 3 ਵਜੇ ਤੋਂ ਲੈ ਕੇ 4 ਵਜੇ ਦੇ ਕਰੀਬ ਵਾਪਰੀਆਂ ਨੇ, ਜਿਨ੍ਹਾਂ ਵਿੱਚ ਸਰਹੰਦ ਸਾਨੀਪੁਰ ਰੋਡ ਵਿਖੇ ਸਥਿਤ ਬਾਜਵਾ ਡੇਅਰੀ ਅਤੇ ਬਾਜਵਾ ਡੇਅਰੀ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਇਨਵਰਟਰ ਦੀ ਦੁਕਾਨ ਤੇ ਸਰਹੰਦ ਮੰਡੀ ਫਲਾਈਓਵਰ ਦੇ ਨਜ਼ਦੀਕ ਕੈਮਿਸਟ ਦੀ ਦੁਕਾਨ ਅਤੇ ਆਮ ਖਾਸ ਬਾਗ ਦੇ ਨਜ਼ਦੀਕ ਇੱਕ ਗਗਨ ਕਰਿਆਨਾ ਸਟੋਰ ਵਿੱਚ ਚੋਰੀ ਦੀ ਘਟਨਾ ਵਾਪਰੀ ਹੈ ਅਤੇ ਉਕਤ ਦੁਕਾਨਾਂ ਵਿੱਚੋਂ ਚੋਰਾਂ ਨੇ ਨਗਦੀ ਅਤੇ ਸਮਾਨ ਚੋਰੀ ਕਰ ਲਏ ਨੇ।
ਸਿੰਘ ਮੇਰਾ ਨਾਮ ਹੈ ਜੀ, ਮੈਂ ਡੈਰੀ ਚਲਾਉਂਦਾ। ਅੱਜ ਸਵੇਰੇ 3:30 ਵਜੇ ਚੋਰੀ ਹੋ ਗਈ ਹੈ। ਪੈਸੇ, ਕੰਡਾ ਸਭ ਕੁਝ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੌਕੀਦਾਰ ਨੇ ਦੱਸਿਆ ਜੀ।
ਅੱਛਾ ਜੀ।
ਹਾਂ।
ਕੀ ਕੁਛ ਸੀਗਾ ਜਿਹੜਾ?
ਪੈਸੇ, ਹਾਂ, ਕੰਡਾ ਸੀ।
ਤੇ ਕਿੰਨੇ ਕੁ ਬੰਦੇ ਸੀ ਜਿਹੜੇ ਕਿਹਦੇ ਪਰ ਆਏ ਸੀ?
ਵਰਨਾ ਗੱਡੀ ਤੇ ਕਹਿੰਦਾ ਆਏ ਸੀ।
ਕਿੰਨੇ ਬੰਦੇ?
ਤਿੰਨ ਬੰਦੇ, ਹਾਂ।
ਅੱਛਾ ਜੀ। ਕਿੱਧਰੋਂ ਆਏ ਸੀ ਤੇ ਕਿੱਧਰ ਗਏ ਸੀ?
ਸਾਨੀਪੁਰ ਵੱਲੋਂ ਆਏ ਨੇ, ਇੱਧਰ ਨੂੰ ਗਏ ਨੇ ਡੀਟੀ ਰੋਡ।
ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ ਜੀ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਸਰ, ਕੀ ਗੱਲ ਹੋਈ?
ਆਪਣਾ ਬੈਟਰੀ ਇਨਵਰਟਰ ਦਾ ਕੰਮ ਹੈ ਜੀ। ਰਾਤ ਨੂੰ ਤਕਰੀਬਨ 2:56 57 ਮਿੰਟ ਤੇ ਆਪਣੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਜੀ। ਉਹਦੇ ਵਿੱਚ ਪੰਜ ਬੈਟਰੀ ਤੇ ਚਾਰ ਇਨਵਰਟਰ, ਕੁਛ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੁੱਟ ਕੇ ਲੈ ਗਏ। ਵਰਨਾ ਗੱਡੀ ਸੀਗੀ ਚਿੱਟੇ ਕਲਰ ਦੀ, PB 48 number ਦੱਸਿਆ ਜਾ ਰਿਹਾ, ਤੇ ਉਹਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਬੰਦੇ ਸੀਗੇ ਜਿਹੜੇ ਰਾਤ ਨੂੰ ਮੌਕੇ ਤੇ ਆਪਣੀ ਦੁਕਾਨ ਦਾ ਸ਼ਟਰ ਤੋੜ ਕੇ ਚਲੇ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਹਾਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਆ ਕੇ ਮੌਕੇ ਤੇ ਆਪਣਾ ਐਸਟੀਮੇਟ ਲੈ ਕੇ ਚਲੇ ਗਏ ਜੀ। ਬਾਕੀ ਹੁਣ ਦੁਬਾਰਾ ਜਾ ਕੇ ਆਵਾਂਗੇ। ਆਪਣੇ ਚਾਰ ਬੈਟਰੀ, ਸੌਰੀ, ਪੰਜ ਬੈਟਰੀ ਜੀ ਤੇ ਚਾਰ ਇਨਵਰਟਰ ਚੋਰੀ ਕਰ ਗਏ। ਕੁਝ ਗੱਲੇ 'ਚ ਕੈਸ਼ ਪਿਆ ਸੀਗਾ ਆਪਣੇ, ਉਹ ਲੈ ਗਏ ਜੀ।
ਗੱਲਬਾਤ ਕਰਦੇ ਹੋਏ ਬਾਜਵਾ ਡੇਅਰੀ ਦੇ ਮਾਲਕ ਮਨਜੀਤ ਸਿੰਘ ਤੇ ਇਨਵਰਟਰ ਦੁਕਾਨ ਕਰਨ ਵਾਲੇ ਹਰਜੀਤ ਸਿੰਘ ਨੇ ਦੱਸਿਆ ਕਿ ਇੱਕ ਕਾਰ ਵਿੱਚ ਤਿੰਨ ਚਾਰ ਵਿਅਕਤੀ ਆਏ ਸਨ, ਜਿਨ੍ਹਾਂ ਨੇ ਮੂੰਹ ਤੇ ਕੱਪੜਾ ਪਾਇਆ ਹੋਇਆ ਸੀ। ਦੁਕਾਨ ਦੇ ਸ਼ਟਰ ਤੋੜ ਕੇ ਅੰਦਰ ਵੜ ਗਏ ਸਨ, ਨਕਦੀ ਦੁਕਾਨ ਵਿੱਚੋਂ ਅਤੇ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਕਤ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।
ਸਿੰਘ ਮੇਰਾ ਨਾਮ ਹੈ ਜੀ, ਮੈਂ ਡੈਰੀ ਚਲਾਉਂਦਾ। ਅੱਜ ਸਵੇਰੇ 3:30 ਵਜੇ ਚੋਰੀ ਹੋ ਗਈ ਹੈ। ਪੈਸੇ, ਕੰਡਾ ਸਭ ਕੁਝ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੌਕੀਦਾਰ ਨੇ ਦੱਸਿਆ ਜੀ।
ਅੱਛਾ ਜੀ।
ਹਾਂ।
ਕੀ ਕੁਛ ਸੀਗਾ ਜਿਹੜਾ?
ਪੈਸੇ, ਹਾਂ, ਕੰਡਾ ਸੀ।
ਤੇ ਕਿੰਨੇ ਕੁ ਬੰਦੇ ਸੀ ਜਿਹੜੇ ਕਿਹਦੇ ਪਰ ਆਏ ਸੀ?
ਵਰਨਾ ਗੱਡੀ ਤੇ ਕਹਿੰਦਾ ਆਏ ਸੀ।
ਕਿੰਨੇ ਬੰਦੇ?
ਤਿੰਨ ਬੰਦੇ, ਹਾਂ।
ਅੱਛਾ ਜੀ। ਕਿੱਧਰੋਂ ਆਏ ਸੀ ਤੇ ਕਿੱਧਰ ਗਏ ਸੀ?
ਸਾਨੀਪੁਰ ਵੱਲੋਂ ਆਏ ਨੇ, ਇੱਧਰ ਨੂੰ ਗਏ ਨੇ ਡੀਟੀ ਰੋਡ।
ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ ਜੀ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਸਰ, ਕੀ ਗੱਲ ਹੋਈ?
ਆਪਣਾ ਬੈਟਰੀ ਇਨਵਰਟਰ ਦਾ ਕੰਮ ਹੈ ਜੀ। ਰਾਤ ਨੂੰ ਤਕਰੀਬਨ 2:56 ਮਿੰਟ ਤੇ ਆਪਣੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਜੀ। ਉਹਦੇ ਵਿੱਚ ਪੰਜ ਬੈਟਰੀ ਤੇ ਚਾਰ ਇਨਵਰਟਰ, ਕੁਛ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੁੱਟ ਕੇ ਲੈ ਗਏ। ਵਰਨਾ ਗੱਡੀ ਸੀਗੀ ਚਿੱਟੇ ਕਲਰ ਦੀ, PB 48 number ਦੱਸਿਆ ਜਾ ਰਿਹਾ, ਤੇ ਉਹਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਬੰਦੇ ਸੀਗੇ ਜਿਹੜੇ ਰਾਤ ਨੂੰ ਮੌਕੇ ਤੇ ਆਪਣੀ ਦੁਕਾਨ ਦਾ ਸ਼ਟਰ ਤੋੜ ਕੇ ਚਲੇ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਆ ਕੇ ਮੌਕੇ ਤੇ ਆਪਣਾ ਐਸਟੀਮੇਟ ਲੈ ਕੇ ਚਲੇ ਗਏ ਜੀ। ਬਾਕੀ ਹੁਣ ਦੁਬਾਰਾ ਜਾ ਕੇ ਆਵੇਗਾ। ਆਪਣੇ ਚਾਰ ਬੈਟਰੀ, ਸੌਰੀ, ਪੰਜ ਬੈਟਰੀ ਜੀ ਤੇ ਚਾਰ ਇਨਵਰਟਰ ਚੋਰੀ ਕਰ ਗਏ। ਕੁਝ ਗੱਲੇ 'ਚ ਕੈਸ਼ ਪਿਆ ਸੀਗਾ ਆਪਣੇ, ਉਹ ਲੈ ਗਏ ਜੀ।
ਗੱਲਬਾਤ ਕਰਦੇ ਹੋਏ ਬਾਜਵਾ ਡੇਅਰੀ ਦੇ ਮਾਲਕ ਮਨਜੀਤ ਸਿੰਘ ਤੇ ਇਨਵਰਟਰ ਦੁਕਾਨ ਕਰਨ ਵਾਲੇ ਹਰਜੀਤ ਸਿੰਘ ਨੇ ਦੱਸਿਆ ਕਿ ਇੱਕ ਕਾਰ ਵਿੱਚ ਤਿੰਨ ਚਾਰ ਵਿਅਕਤੀ ਆਏ ਸਨ, ਜਿਨ੍ਹਾਂ ਨੇ ਮੂੰਹ ਤੇ ਕੱਪੜਾ ਪਾਇਆ ਹੋਇਆ ਸੀ। ਦੁਕਾਨ ਦੇ ਸ਼ਟਰ ਤੋੜ ਕੇ ਅੰਦਰ ਵੜ ਗਏ ਸਨ। ਨਕਦੀ ਦੁਕਾਨ ਵਿੱਚੋਂ ਅਤੇ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਕਤ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।